ਆਜੋ ਆਜੋ ਵਾਹਿਗੁਰੂ, ਗਰਮਾ ਗਰਮ ਪ੍ਰਸ਼ਾਦੇ, ਗਰਮਾ ਗਰਮ ਦੇਸੀ ਘਿਓ ਦੇ ਜਲੇਬ। ਆਜੋ, ਛਕ ਕੇ ਜਾਓ ਵੀਰ ਜੀ, ਸਾਈਡ ਤੇ ਗੱਡੀਆਂ ਲਾਓ। ਬੜੇ ਆਰਾਮ ਦੇ ਨਾਲ ਪੰਗਤ ਦੇ ਵਿੱਚ ਸੰਗਤ ਰੂਪ ਵਿੱਚ ਬਹਿ ਕੇ ਪ੍ਰਸ਼ਾਦਾ ਛਕਣ ਦੀ ਕਿਰਪਾਲਤਾ ਕਰੋ ਜੀ। ਆਜੋ ਵਾਹਿਗੁਰੂ, ਆਜੋ, ਪ੍ਰਸ਼ਾਦਾ ਛਕ ਕੇ ਜਾਓ, ਸਾਈਡ ਤੇ ਲਾਓ ਆਪਣੇ।
ਬਾਬਾ ਲੰਗਰ ਭਗਤ ਜੀ ਹੋਏ ਨੇ, ਉਹ ਇੱਥੋਂ ਜਾਂਦੇ ਸੀ ਬਾਬਾ ਬੁੱਢਾ ਸਾਹਿਬ ਜੀ ਬਾਲਣ ਲੈ ਕੇ ਕੰਦੋਵਾਲੀ ਤੋਂ, ਤੇ ਇੱਥੇ ਆਣ ਕੇ ਉਹ ਠਹਿਰਦੇ ਹੁੰਦੇ ਸਨ। ਇੱਥੇ ਸਾਹ ਲੈ ਕੇ ਫਿਰ ਉਹਨਾਂ ਨੇ ਰਮਦਾਸ ਪਹੁੰਚਣਾ।
ਅੱਛਾ ਜੀ।
ਉੱਥੇ ਜਾ ਕੇ ਲੰਗਰ ਦੇ ਵਿੱਚ ਬਾਲਣ ਪਾ ਕੇ ਫਿਰ ਉਹਨਾਂ ਨੇ ਵਾਪਸ ਆਉਣਾ। ਬਾਰਾਂ ਸਾਲ ਲਗਾਤਾਰ ਉਹਨਾਂ ਨੇ ਸੇਵਾ ਕੀਤੀ।
ਬਾਰਾਂ ਸਾਲ?
ਹਾਂਜੀ।
ਬਾਰਾਂ ਸਾਲ?
ਬਾਰਾਂ ਸਾਲ।
ਅੱਛਾ ਜੀ।
ਲਗਾਤਾਰ ਕੰਦੋਵਾਲੀ ਤੋਂ ਚੱਲ ਕੇ ਬਾਲਣ ਦੀ ਪੰਡ ਸਿਰ ਤੇ ਰੱਖ ਕੇ ਤੁਰ ਕੇ ਪੈਦਲ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਂਦੇ ਹੁੰਦੇ ਸਨ।
ਰਮਦਾਸ?
ਹਾਂਜੀ, ਰਮਦਾਸ।
ਸਿਰ ਤੇ ਚੁੱਕ ਕੇ?
ਹਾਂਜੀ, ਸਿਰ ਤੇ ਚੁੱਕ ਕੇ।
ਅੱਛਾ ਜੀ।
ਰਮਦਾਸ ਪਹੁੰਚਦੇ ਸਨ ਤੇ ਰਮਦਾਸ ਤੋਂ ਫਿਰ ਮੁੜ ਕੇ ਦੁਬਾਰਾ ਰੋਟੀ ਪੱਲੇ ਬੰਨ੍ਹ ਕੇ ਖਾਂਦੇ ਹੁੰਦੇ ਸੀ, ਲੰਗਰ ਚੋਂ ਰੋਟੀ ਨਹੀਂ ਸੀ ਖਾਂਦੇ ਹੁੰਦੇ।
ਮਤਲਬ ਲੰਗਰ ਪ੍ਰਸ਼ਾਦਾ ਵੀ ਗੁਰਦੁਆਰੇ ਨਹੀਂ ਛਕਦੇ?
ਨਾ, ਉਹ ਲੰਗਰ ਜਿਹੜਾ ਘਰੋਂ ਲਿਆਉਣਾ ਉਹ ਬਾਹਰ ਬਹਿ ਕੇ ਖਾ ਕੇ ਆ ਜਾਣਾ। ਫਿਰ ਬਾਰਾਂ ਸਾਲਾਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਵੀ ਮੰਗ ਲਾ ਵੀ ਕੁਛ ਮੰਗਣਾ ਹੀ ਤੇ।
ਅੱਛਾ ਜੀ।
ਤੇ ਉਹ ਫਿਰ ਆਖਣ ਲੱਗੇ ਵੀ ਸਾਨੂੰ ਕੋਈ ਲੋੜ ਨਹੀਂ, ਸਭ ਕੁਝ ਸਹੀ ਆ, ਇੱਕ ਲੜਕੀ ਹੈਗੀ ਉਹ ਵਿਆਹ ਦੀਏ, ਫਿਰ ਮੈਂ ਸੇਵਾ ਦੇ ਵਿੱਚ ਲੱਗਾ ਰਹੂੰਗਾ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ ਵੀ ਉਹ ਬਾਹਰ ਲੜਕਾ ਖੇਡਦਾ, ਉਹਦਾ ਕਿ ਲੜਕਾ ਠੀਕ ਆ? ਕਹਿਣ ਲੱਗਾ ਠੀਕ ਹੈ ਜੀ। ਫਿਰ ਉਹ ਜਿਹੜਾ ਲੜਕਾ ਹੈ ਬਾਬਾ ਬੁੱਢਾ ਸਾਹਿਬ ਦਾ ਪੜੋਤਰਾ ਸੀ, ਉਹਦੇ ਨਾਲ ਫਿਰ ਉਹ ਲੜਕੀ ਦਾ ਵਿਆਹ ਕਰ ਦਿੱਤਾ ਕੰਦੋਵਾਲੀ ਵਾਲੀ ਨਾਲ।
ਅੱਛਾ ਜੀ।
ਹਾਂਜੀ, ਫਿਰ ਉਹਨਾਂ ਨੇ ਜਿਹੜਾ ਕੰਦੋਵਾਲੀ ਵਾਲਾ ਬਾਬਾ ਲੰਗਰ ਭਗਤ ਜੀ ਸੀ।
ਤੇ ਬਾਬਾ ਜੀ, ਇਹ ਕੰਦੋਵਾਲੀ ਜਿਹੜਾ ਬੜਾ ਤਗੜਾ ਗੁਰਦੁਆਰਾ, ਉਹ ਵੀ ਤੁਹਾਡੇ ਤੁਹਾਡੇ ਘਰ ਸੇਵਾ 'ਚ ਆ?
ਹਾਂਜੀ ਹਾਂਜੀ।
ਬਹੁਤ ਤਗੜਾ ਗੁਰਦੁਆਰਾ ਉਹ।
ਹਾਂਜੀ ਹਾਂਜੀ।
ਹਾਂਜੀ।
ਉਹ ਵੀ
ਜੀ ਹਲਵਾਈ ਔਰ ਪਲੱਸ ਗੁਰਦੁਆਰੇ ਜੋ ਸੇਵਾਦਾਰ ਬੜੀ ਸ਼ਰਧਾ ਨਾਲ ਸੇਵਾ ਕਰ ਰਹੇ ਨੇ। ਦੇਖ ਸਕਦੇ ਹੋ ਜੀ, ਦੇਸੀ ਘਿਓ ਦੇ ਜਲੇਬ ਜਿਹੜੇ ਨਿਕਲੇ ਹੋਏ ਨੇ ਸੰਗਤਾਂ ਵਾਸਤੇ, ਔਰ ਅਨਾਉਂਸਮੈਂਟ ਬਾਹਰ ਕੀਤੀ ਜਾ ਰਹੀ ਹੈ ਸਾਰੀ ਸੰਗਤਾਂ ਨੂੰ ਕਿ ਭਾਜੀ ਗੁਰੂ ਦਾ ਲੰਗਰ ਛਕ ਕੇ, ਦੇਸੀ ਘਿਓ ਦੇ ਜਲੇਬ ਛਕ ਕੇ।
ਜਾਵੇ ਦਿਮਾਗ ਭਾਵੇਂ ਥੋੜਾ ਪਰ ਦਿਲ ਖੁੱਲਾ ਰੱਖੀ, ਦੁੱਖਾਂ ਦੀ ਹਨੇਰੀ 'ਚ ਖੁਸ਼ੀ ਦਾ ਬੁੱਲਾ ਰੱਖੀ, ਰਜ਼ਾ ਵਿੱਚ ਰੱਖੀ ਬਸ ਰਾਜ਼ੀ ਸਭ ਰੱਖੀ, ਭਾਵੇਂ ਮੇਰੇ ਵੱਲ ਨੂੰ ਅੱਖੀ।
ਸਾਡੀਆਂ ਮਾਤਾਵਾਂ ਭੈਣਾਂ ਨਿਰਸਵਾਰਥ ਦੋ ਦਿਨ ਤੋਂ ਤੋਂ ਲੰਗਰ ਦੀ ਸੇਵਾ ਨਿਭਾ ਰਹੀਆਂ ਨੇ ਔਰ ਦੂਰ ਦੁਰਾਡਿਓਂ ਆ ਕੇ ਪਹੁੰਚੀਆਂ ਸਾਡੀਆਂ ਸੰਗਤਾਂ, ਜੋ ਵੀ ਸੇਵਾ ਲੱਭਦੀ ਆ ਬੜੀ ਨਿਰਸਵਾਰਥ ਔਰ ਬੜੀ ਸ਼ਰਧਾ ਔਰ ਬੜੇ ਪਿਆਰ ਨਾਲ ਸੇਵਾ ਕਰਦੇ ਨੇ। ਹਾਂਜੀ, ਸਾਡੇ ਮੁੱਖ ਸੇਵਾਦਾਰ ਬਾਬਾ ਜੀ ਦੇ ਵੱਲੋਂ ਸਨਮਾਨਿਤ ਕੀਤੀਆਂ ਹਸਤੀਆਂ ਔਰ ਮੁੱਖ ਸੇਵਾਦਾਰ ਦੇ ਪਿੱਛੇ ਬੈਠੇ ਜਿਹੜੇ ਮੁੱਖ ਸੇਵਾ ਨਿਭਾ ਰਹੇ ਨੇ ਦਿਨ ਰਾਤ, ਬਾਬਾ ਜੀ ਨੇ ਸਾਰਿਆਂ ਨੂੰ ਧੰਨਵਾਦ ਆਖਿਆ ਔਰ ਜੀ ਆਇਆਂ ਆਖਿਆ ਔਰ ਸੰਗਤਾਂ ਨੂੰ ਅਪੀਲ ਕੀਤੀ ਆ ਕਿ ਦੂਰੋਂ ਦੂਰੋਂ ਜਦੋਂ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਰਾਤ ਠਹਿਰਨ ਦੀ ਜਾਂ ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਆਉਂਦੀ ਹੈ ਤੇ ਡੇਰਾ ਚੌਵੀ ਘੰਟੇ ਖੁੱਲ੍ਹਾ ਆ, ਬਾਬੇ ਨਾਨਕ ਦਾ ਲੰਗਰ ਚੌਵੀ ਘੰਟੇ ਚੱਲਦਾ ਆ। ਧੰਨਵਾਦ ਜੀ।
ਰੰਧਾਵਾ ਉਹ ਲੰਗਰ ਦੀ ਸੇਵਾ ਕਰ ਰਹੇ ਨੇ, ਠੰਡੇ ਦੀ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸਭਾਏਮਾਨ
ਠੰਡੇ ਦੀ ਸੇਵਾ ਬੜੀ ਤਨਦੇਹੀ ਨਾਲ ਨਿਭਾ ਰਹੇ ਨੇ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਨੂੰ ਰੋਕਿਆ ਜਾ ਰਿਹਾ, ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਕਿ
ਗੁਰੂ ਸਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਗੁਰੂ ਕਾ ਲੰਗਰ ਛਕ ਕੇ ਜਾਂ ਕੋਲਡ ਡਰਿੰਕ ਪੀ ਕੇ ਵੀ
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ
ਸਾਡੇ ਕਾਰ ਵਾਲੇ ਵੀਰਾਂ ਵੀ ਕੋਲਡ ਡਰਿੰਕ ਦੀ ਸੇਵਾ ਕਰਦੇ ਹੋਏ।
ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਹੇਠ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਤਤਵੇਤੇ ਮਹਾਤਮਾ ਨੂੰ ਯਾਦ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਮਹਾਨ ਸਾਲਾਨਾ ਗੁਰਮਤਿ ਸਮਾਗਮ।
ਗੁਰਪ੍ਰੀਤ ਸਿੰਘ ਨਾਰੂ, ਚਰਨ ਬਿਰਦੀ।